ਰਾਮ ਮੰਦਰ ਬਣ ਗਿਆ, ਹਿੰਦੂ ਗਰੀਬਾਂ ਨੂੰ ਕੀ ਮਿਲ ਗਿਆ? ਹਿੰਦੂ ਤਾਂ ਵਿਚਾਰਿਆਂ ਨੂੰ ਲੱਕੜੀਆਂ ਵੀ ਨਹੀਂ ਮਿਲੀਆਂ ਸੰਸਕਾਰ ਵਾਸਤੇ। ਗਰੀਬ ਹੋਰ ਗਰੀਬ ਹੋ ਗਏ, ਬੁਰੇ ਲੋਕਾਂ ਦੇ ਹਾਲ ਹੋ ਗਏ। ਤੁਹਾਨੂੰ ਆਪਣੇ ਰਾਜ ਦੀ ਪਈ ਹੋਈ। ਇਹਨਾਂ ਨੂੰ ਕੋਈ ਰਹਿਮ ਇਹਨਾਂ ਦੇ ਵਿੱਚ ਨਹੀਂ ਹੈ, ਰਹਿਮ ਵਾਲਾ ਖਾਨਾ ਹੀ ਨਹੀਂ ਇਹਨਾਂ ਦੇ ਹੈ। Gurbani ਕਹਿੰਦੀ ਇਹਨਾਂ ਨੂੰ ਸੁਪਨੇ 'ਚ ਵੀ ਨਹੀਂ ਰਹਿਮ ਆ ਸਕਦਾ। ਜਿਹੜੇ ਪਰਮੇਸ਼ਰ ਨੂੰ ਭੁੱਲ ਜਾਣ, ਸੁਪਨੇ 'ਚ ਰਹਿਮ ਨਹੀਂ ਹੁੰਦਾ ਉਹਨਾਂ ਨੂੰ ਬਿਲਕੁਲ ਵੀ। ਉਹਨਾਂ ਨੂੰ ਇਹ ਵੀ ਜਿਹੜੀ ਸਾਡੀ ਵਿਚਾਰਧਾਰਾ ਹੈ ਇਹੀ ਚੱਲਣੀ ਚਾਹੀਦੀ ਹੈ, ਦੁਨੀਆ ਨੂੰ ਪਾੜ ਕੇ ਰੱਖੋ ਔਰ ਤੇ ਰਾਜ ਕਰੋ। ਤੇ ਜਿਹੜਾ ਵੇਦ ਆ ਉਹ ਕਹਿੰਦਾ ਦੁਨੀਆ ਨੂੰ ਇੱਕ ਕਰੋ, ਇਕੱਠੇ ਕਰੋ, ਸਾਰੇ ਭਾਈਓ, ਇੱਕ ਪਿਤਾ ਇੱਕ ਸਿੱਖਿਆ ਬਾਰਕਨ, ਪ੍ਰੇਮ ਪੈਦਾ ਕਰੋ। ਇਹ ਕਹਿੰਦੇ ਨੇ ਪਾੜੋ ਤੇ ਰਾਜ ਕਰੋ, ਨਫ਼ਰਤ ਪੈਦਾ ਕਰੋ। ਇਹ ਨਫ਼ਰਤ ਦੀ ਸਿੱਖਿਆ ਦੇਣਗੇ। ਸਿੱਖਾਂ 'ਚ ਵੀ ਨਫ਼ਰਤ ਹੈ, ਖਾਲਿਸਤਾਨ ਬਣਾਉਣਾ ਉਹ ਵੀ ਨਫ਼ਰਤ ਹੈ। ਜਿੰਨੇ ਡੁਪਲੀਕੇਟ ਧਰਮ ਸਾਰੇ ਨਫ਼ਰਤ ਦੇ ਬੀਜ ਬੀਜਦੇ ਨੇ। ਸੱਚ ਤੋਂ ਜਾਂ ਹਟ ਜਾਂਦਾ ਨਾ ਧਰਮ, ਫਿਰ ਨਫ਼ਰਤ ਦਾ ਬੀਜ ਬੀਜਦਾ। ਉਹ ਆਪਣਾ ਰੋਟੀ ਉੱਲੂ ਸਿੱਧਾ ਕਰਦਾ ਬਸ ਚੌਧਰ ਵਾਸਤੇ। ਸਾਰੇ ਧਰਮਾਂ 'ਚ ਇਹੀ ਹਾਲ ਹੈ। ਅਸਲੀ ਸੱਚਾ ਸੁੱਚਾ ਜੇ ਧਰਮ ਉਹ ਤਾਂ ਇੱਕੋ ਹੀ ਹੈ ਬਸ। ਉਹ ਕੀ ਹੈ? ਉਹ ਵੇਦ ਧਰਮ, ਗਿਆਨ ਧਰਮ। ਇੱਕ ਪਿਤਾ ਹੈ, ਇੱਕ ਪਰਮੇਸ਼ਰ ਹੈ, ਸਾਰੇ ਉਹਦੇ ਬਾਰਕ ਨੇ, ਉਹਦੀ ਔਲਾਦ ਹੈ। ਸਾਰਿਆਂ ਦੇ ਹੱਕ ਇੱਥੇ ਬਰਾਬਰ ਨੇ, ਸਾਰਿਆਂ ਨੂੰ ਜਿਉਣ ਦਾ ਹੱਕ ਹੈ। ਦੂਜੇ ਦਾ ਭਲਾ ਸੋਚਣਾ, ਦੂਜੇ ਦਾ ਭਲਾ ਕਰਨਾ, ਇਹੀ ਸਾਡਾ ਧਰਮ ਹੈ। ਆਪਣਾ ਨੁਕਸਾਨ ਕਰਕੇ ਦੂਜੇ ਦਾ ਸੰਭਾਲਣਾ, ਇਹੀ ਅਸਲੀ ਧਰਮ ਹੈ, ਪਰਮਾਰਥ ਹੈ। ਉਹ ਤਾਂ ਅਸੀਂ ਕਰਦੇ ਨਹੀਂ, ਅਕਾਲੀ ਇਹ ਕਰਦੇ ਨੇ। ਅਕਾਲੀਆਂ ਨੇ ਕੀ ਕੀਤਾ? ਅਕਾਲੀ ਤਾਂ ਬੜੇ ਠੇਕੇਦਾਰ ਤੇ Sikhi ਦੇ ਕੀਤਾ ਕੀ? ਅੱਜ ਕੀ ਹੋ ਗਿਆ? ਸਿੱਖਾਂ ਦਾ ਕੀ ਕੀਤਾ? ਅਗਲੇ ਪਿੰਡਾਂ 'ਚ ਨਹੀਂ ਵੜਨ ਦਿੰਦੇ। ਸਾਨੂੰ ਤਾਂ ਪਤਾ 50-100 ਸਾਲ ਦਾ ਹੀ ਪਤਾ ਇਹਨਾਂ ਦਾ ਜਦ ਦੇ ਬਣੇ ਨੇ। ਪਰ ਅਸੀਂ ਜੇ ਇਹ ਗੱਲਾਂ ਕਰਦੇ ਨਾ ਪਹਿਲਾਂ, ਲੋਕ ਸਾਨੂੰ ਇਹ ਬੁਰਾ ਕਹਿੰਦੇ, ਉਹ ਸਾਨੂੰ ਕੀ ਲੋੜ ਸੀ? ਇੱਕ ਕੋਈ ਆਦਮੀ ਚੀਜ਼ ਖਾਂਦਾ ਹੈ ਗਲਤ, ਕੋਈ ਗਲਤ ਚੀਜ਼ ਖਾਂਦਾ ਹੈ, ਨਸ਼ੇੜੀ ਹੈ, ਨਸ਼ਾ ਸ਼ਰਾਬ ਜ਼ਿਆਦਾ ਪੀਂਦਾ ਹੈ, ਉਹ ਹਟਾਏ ਤੇ ਹਟਦਾ ਨਹੀਂ, ਜੇ ਜ਼ਿਆਦਾ ਕਹੀਏ ਗਲ ਪੈਂਦਾ ਹੈ, ਤਾਂ ਆਪਾਂ ਚੁੱਪ ਕਰ ਜਾਓ, ਆਪੇ ਆਪਣੀ ਕੀਤੀ ਪਾਲੂ।
ਉਹੀ ਹੋ ਰਿਹਾ ਹੁਣ,
ਉਹੀ ਹੋ ਗਿਆ।
ਬਾਪੂ ਜੀ।
ਅਸਲ 'ਚ ਦੁਨੀਆ ਨੂੰ ਵੀ ਸੱਚ ਨਹੀਂ ਚਾਹੀਦਾ, ਨਾ ਸਿੱਖਾਂ ਨੂੰ। ਕੌਣ ਕਹਿੰਦਾ ਵੀ ਜਿਹੜਾ Guru ਤੋਂ ਹੁਣ ਰੌਲਾ ਪੈਂਦਾ ਵੀ ਗੱਦਾਰ ਗੱਦਾਰ, ਸਿੱਖ ਗੱਦਾਰ ਨੇ। ਵੀ ਸਿੱਖਾਂ 'ਚ ਗੱਦਾਰ ਕਾਹਤੋਂ ਆ ਵੜੇ, ਕਿਹੜੇ ਰਾਹ ਵੜੇ? ਪਹਿਲਾਂ ਪਤਾ ਨਹੀਂ ਹੁੰਦਾ ਸਾਨੂੰ ਗੱਦਾਰਾਂ, ਬਾਅਦ 'ਚ ਪਤਾ ਲੱਗਦਾ। ਗੱਦਾਰੀ ਤਾਂ ਅਸਲ 'ਚ ਜਦੋਂ Sikhi ਤੱਤ ਖਾਲਸੇ ਤੋਂ ਬਿਨਾਂ ਜਿੰਨੇ ਵੀ ਸੀ ਸਭ ਗੱਦਾਰੇ ਤੇ। ਦਸਮ ਪਾਤਸ਼ਾਹ ਜਦ ਗਏ ਨੇ ਛੱਡ ਕੇ ਨਾ, ਉਹ ਗੱਦਾਰ ਗੱਦਾਰ ਜ਼ਿਆਦਾ ਤੇ ਦੂਆ ਤਾਂ ਬਸ ਐਵੇਂ ਬੀਜ ਰੂਪੇ Khalsa ਸੀ। ਗੱਦਾਰੇ ਰਹਿ ਗਏ ਤੇ ਦੂਏ ਤਾਂ ਸ਼ਹੀਦ ਹੋ ਗਏ। ਤੇ 500 ਆਦਮੀ ਦੇ ਕੇ ਗਿਆ ਸੀ ਬੇਦਾਵਾ, 40 ਆਏ, 40 ਜਿਹੜੇ ਠੀਕ ਸੀ ਆ ਗਏ, ਉਹ ਸ਼ਹੀਦੀ ਦੇ ਗਏ, ਬਾਕੀ ਤਾਂ ਗੱਦਾਰੇ ਤੇ ਉਹ। ਅਸਲ 'ਚ ਬੰਦੇ ਬਹਾਦਰ ਤੋਂ ਗੱਦਾਰੀ ਸ਼ੁਰੂ ਹੋਈ ਹੈ। ਹੋਈ ਕਿ ਬੰਦੇ ਬਹਾਦਰ ਤੋਂ ਗੱਦਾਰੀ ਤਾਂ ਉਦੋਂ ਤੋਂ ਸ਼ੁਰੂ ਹੋ ਗਈ ਜਿਹੜਾ ਬਾਹਮਣ Guru ਹੈ ਜਗਤ ਕਾ। ਗੱਦਾਰੀ ਤਾਂ ਪਿੱਛੇ ਤੋਂ ਹੋਈ ਹੋਈ ਹੈ। ਗੱਦਾਰੀ ਤਾਂ ਰਿਸ਼ੀਆਂ ਮੁਨੀਆਂ ਤੋਂ ਹੋਈ ਹੋਈ ਹੈ। ਗੱਦਾਰੀ ਤਾਂ ਰਾਮ ਤੇ ਦੇਖੋ ਧਰਮ ਨਾਲ ਗੱਦਾਰੀ ਹੁੰਦੀ ਹੈ। ਜਿਹੜਾ ਦੇ ਦੂ ਨਾ ਧਰਮ ਨੂੰ, ਸੱਚ ਧਰਮ ਨੂੰ ਪਿੱਠ ਦਿਖਾ ਜੂ, ਉਹ ਆਦਮੀਆਂ ਨਾਲ ਗੱਦਾਰੀ ਕਰੂਗਾ। ਜਿਹੜੀ ਪਰਮੇਸ਼ਰ ਦੀ ਜਨਤਾ ਹੈ, ਪਰਮੇਸ਼ਰ ਦੇ ਟੱਬਰ ਹੈ ਆਪਣੇ, ਉਹਦੇ ਭਾਰਾ ਉਹਨਾਂ ਨਾਲੇ ਗੱਦਾਰੀ ਕਰੀਦੀ ਔਰ ਕਿਤੇ ਘਰਦਿਆਂ ਨਾਲੇ ਗੱਦਾਰੀ ਕਰੀਦੀ ਹੈ। ਆਪਣੀ ਫੌਜ ਹੋਵੇ, ਆਪਣੀ ਫੌਜ ਚੋਂ ਹੀ ਆਪਣਾ ਬੰਦੇ ਗੱਦਾਰ ਹੁੰਦੇ ਹੁੰਦੇ। ਦੂਏ ਨਾਲ ਕਾਹਦੀ ਗੱਦਾਰੀ ਹੈ? ਦੂਏ ਨਾਲ ਤਾਂ ਲੜਾਈ ਹੁੰਦੀ ਹੈ। ਘਰ ਦੇ ਵਿੱਚੇ ਗੱਦਾਰੀ ਕਰ ਸਕਦਾ ਆਪਣੇ ਨਾਲ। ਆਪਣਿਆਂ ਨਾਲ ਗੱਦਾਰੀ ਜਦ ਕੀਤੀ, ਜਦ ਇਹਨਾਂ ਨੇ ਬੇਧਰਮ ਛੱਡ ਕੇ ਸਿਮਰਤ ਸ਼ਾਸਤਰ ਲੈ ਲਏ, ਜਦ ਤੇ ਗੱਦਾਰੀ ਸ਼ੁਰੂ ਹੋਈ ਹੈ। ਜਿਹੜੇ Gurbani ਤੋਂ ਨੂੰ ਪਿੱਠ ਦਿਖਾਉਂਦੇ ਨੇ ਸਭ ਗੱਦਾਰ ਨੇ। ਗੱਦਾਰ ਕਿਹਦੇ ਨੇ? ਪਰਮੇਸ਼ਰ ਦੇ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਜਿਹਦਾ ਦਿੱਤਾ ਖਾਂਦੇ ਨੇ ਉਹਨੂੰ ਤਾਂ ਸ਼ਾਬਾਸ਼ ਨਹੀਂ ਕਹਿੰਦੇ। ਸ਼ਾਬਾਸ਼ ਕਿਹਨੂੰ ਕਹਿੰਦੇ ਨੇ? ਰਾਮਦਾਸ ਨੂੰ। ਰਾਮਦਾਸ ਤਾਂ ਕਹਿੰਦਾ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਉਹ Guru Nanak ਹੋਇਆ ਰਾਮਦਾਸ ਇੱਕੋ ਹੀ ਗੱਲ ਆ। ਉਹ ਤਾਂ ਕਹਿੰਦਾ ਜਿਸ ਕਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼, ਉਹਨੂੰ ਉਸਤਤੀ ਉਹਦੀ ਕਰੋ। ਇਹ ਰਾਮਦਾਸ ਦੀ ਉਸਤਤੀ ਕਰਦੇ ਨੇ, Guru Nanak ਦੀ ਕਰਦੇ ਨੇ, ਤੇ ਗੱਦਾਰ ਨਹੀਂ ਤਾਂ ਹੋਰ ਕੀ ਨੇ? ਇਹ ਗੱਦਾਰ ਨੇ ਸਾਰੇ। ਦੋ ਰੂਪ ਨੇ ਸਿੱਖਾਂ ਦੇ, ਧਰਮ ਸਾਰੇ ਧਰਮਾਂ ਦੇ ਦੋ ਰੂਪ ਨੇ। ਸਿੱਖਾਂ 'ਚ ਵੀ ਉਹੀ ਨੇ, ਹਿੰਦੂਆਂ 'ਚ ਵੀ ਉਹੀ ਨੇ, ਇੱਕੋ ਹੀ ਗੱਲ ਹੈ।
ਜੀ ਜੀ
ਇੱਕ ਤਾਂ ਸੀ ਤੱਤ Khalsa ਜਿਹੜੇ Guru ਵਾਲੇ ਸੀ, ਜਿਹੜੇ ਸ਼ਹੀਦੀਆਂ ਪਾ ਗਏ, ਨਾਲੇ ਕਿਲ੍ਹੇ ਵਿੱਚ ਵੀ ਸੀ, ਨਾਲ ਵੀ ਗਏ ਨੇ, ਫੇਰ ਵੀ ਆਏ ਨੇ।
ਜੀ
ਉਹ ਤੱਤ Khalsa ਇੱਥੇ ਆ ਕੇ ਬਾਅਦ 'ਚ ਵੀ ਅਕਾਲੀ ਫੂਲਾ ਸਿੰਘ ਤੱਕ ਵੱਖਰਾ ਹੀ ਰਿਹਾ। ਉਹਨਾਂ 'ਚ ਨਹੀਂ ਸੀ ਕੋਈ ਗੱਦਾਰ ਬਈ। ਬੰਦਾ ਬਹਾਦਰ ਗੱਦਾਰ ਹੋਇਆ, ਉੱਥੋਂ ਸ਼ੁਰੂ ਹੋਈ ਆ ਫੌਜ ਵਿੱਚ ਖੁੱਲ੍ਹ ਕੇ। ਉਹਨੇ ਧੜਾ ਬਣਾਇਆ ਬੰਦੇ ਹੀ Khalsa ਦੂਆ, ਜਿਹੜੇ ਉਹਦੇ ਨਾਲ ਰਲੇ ਉਹਨਾਂ ਨੇ ਮਿਸਲਾਂ ਬਣਾਈਆਂ। ਇਹ ਸਾਰੇ ਗੱਦਾਰ ਨੇ। Guru ਨੇ ਕਿਹਾ ਸੀ ਰਾਜ ਨਹੀਂ ਕਰਨਾ, ਇਹ ਕਹਿੰਦੇ ਰਾਜ ਕਰੇਗਾ Khalsa. ਗੱਦਾਰੀ ਉੱਥੋਂ ਸ਼ੁਰੂ ਹੋ ਗਈ। ਇਹ ਸਭ ਗੱਦਾਰ ਨੇ।
ਗੱਦਾਰ ਨਹੀਂ ਦੱਸੋ ਗੱਦਾਰ ਹੁੰਦਾ ਕੀ ਹੈ? Guru ਨੂੰ ਜੋ ਪਿੱਠ ਦੇ ਗਿਆ ਗੱਦਾਰ ਹੈ। Guru ਵਾਲੀ ਲੜਾਈ ਕਿਹਨੇ ਲੜੀ ਆ ਇੱਥੇ? ਇਹ ਲੜਦੇ ਨੇ। Gurmat ਹੈ ਸਾਡੀ ਲੜਾਈ, ਉਹ ਲੜੋ। Gurmat ਤੇ ਤਾਂ ਕੋਈ ਨੇੜੇ ਨਹੀਂ ਜਾਂਦਾ, Gurmat ਦੀ ਤਾਂ ਕੋਈ ਗੱਲ ਨਹੀਂ ਕਰਦਾ। ਧਰਮ ਪ੍ਰਚਾਰ ਕਮੇਟੀ ਕਹਿੰਦੀ ਹੈ Gurmat ਦਾ ਅਸੀਂ ਉਲਟਾ ਪ੍ਰਚਾਰ ਕਰਤਾ। ਕਿਸੇ ਨੇ ਕਿਹਾ ਵੀ ਕਿਉਂ ਕੀਤਾ ਉਲਟਾ ਪ੍ਰਚਾਰ? ਕਿ ਲੋੜ ਨਹੀਂ, Guru ਵੱਲ ਨੂੰ ਪਿੱਠ ਹੈ ਸਭ ਦੀ, ਤੇ ਇਹਨਾਂ ਵੱਲ Guru ਦੀ ਪਿੱਠ ਹੈ। ਜੇ Guru ਵੱਲ ਨੂੰ ਸਾਡੀ ਪਿੱਠ ਹੈ, Guru ਦੀ ਵੀ ਪਿੱਠ ਹੈ ਸਾਡੇ ਵੱਲ।
ਫਿਰ ਜਿਵੇਂ ਹੁਣ ਅਸੀਂ ਸੁਣਦੇ ਹਾਂ ਇੱਕ ਸ਼ਬਦ ਹੈ ਰਾਜ ਕਰੇਗਾ Khalsa, ਅਸੀਂ ਆਮ ਲੋਕਾਂ ਸਾਨੂੰ ਇੰਨਾ ਕੁ ਹੀ ਸੁਣਾਇਆ ਜਾਂਦਾ ਹੈ।
ਹਾਂ,
ਆਪ ਜੀ ਕਹਿ ਰਹੇ ਹੋ ਕਿ Guru ਸਾਹਿਬ ਨੇ ਕਿਹਾ ਸੀ ਵੀ ਕਦੇ ਰਾਜ ਨਹੀਂ ਕਰਨਾ ਹੈ, ਤੇ ਇੱਥੇ ਹੁਣ ਸਾਨੂੰ ਸੁਣਨ ਨੂੰ ਆਉਂਦਾ ਹੈ ਰਾਜ ਕਰੇਗਾ Khalsa. ਇਹਦੇ ਵਿੱਚ ਬਾਬੂ ਜੀ ਹੁਣ ਅਸਲ ਕੀ ਹੈ?
Khalsa ਕਰੇਗਾ ਦਾ ਮਤਲਬ ਹੈ ਨਹੀਂ ਆਉਣ ਵਾਲੇ ਸਮਾਂ। ਦੇਖੋ, ਰਣਜੀਤ ਸਿੰਘ ਦਾ ਰਾਜ ਆਇਆ।
ਜੀ ਬਾਪੂ ਜੀ ਬਾਪੂ ਜੀ।
ਆਇਆ ਨਾ?
ਜੀ ਬਾਪੂ ਜੀ।
ਉਦੋਂ ਵੀ ਇਹੀ ਪੜ੍ਹਿਆ ਜਾਂਦਾ ਤਾਂ ਰਾਜ ਕਰੇਗਾ Khalsa.
ਬਿਲਕੁਲ ਬਾਪੂ ਜੀ, ਹਾਂ।
ਤੇ ਉਦੋਂ ਇਹ ਕਾਹਤੇ ਨਾ ਪੜ੍ਹਿਆ ਵੀ ਰਾਜ ਕਰ ਰਿਹਾ Khalsa? ਕਰ ਤਾਂ ਰਿਹਾ ਹੀ ਸੀ।
ਉਸ ਟਾਈਮ ਰਾਜ ਸੀਗਾ, ਹਾਂਜੀ।
ਉਦੋਂ ਕਿਉਂ ਨਾ ਕਿਹਾ ਰਾਜ ਕਰ ਰਿਹਾ Khalsa? ਉਦੋਂ ਕਿਉਂ ਕਿਹਾ ਰਾਜ ਕਰੇਗਾ Khalsa? ਇਹਦਾ ਮਤਲਬ ਹੈ ਉਹ Khalsa ਨਹੀਂ ਸੀ, ਨਾ ਖਾਲਸੇ ਦਾ ਰਾਜ ਸੀ। ਕਾਗਜ਼ਾਂ 'ਚ ਵੀ ਸਿੱਖ ਰਾਜ ਹੈ ਉਦੋਂ ਲਿਖਿਆ ਹੋਇਆ।
ਸਿੱਖ ਰਾਜ ਸੀ।
ਸਿੱਖ ਰਾਜ ਹੈ, ਗੁਰਸਿੱਖ ਰਾਜ ਨਹੀਂ ਹੈ, ਕੱਲਾ ਸਿੱਖ ਰਾਜ ਹੈ।
ਇੱਥੇ ਵੀ ਫਰਕ ਹੈ।
Khalsa ਰਾਜ ਇਹ ਬੇਈਮਾਨ ਕਹਿੰਦੇ ਨੇ Khalsa ਰਾਜ ਸੀ ਉਹ। ਉੱਥੇ ਤਾਂ ਸਿੱਖ ਰਾਜ ਆ ਕਾਗਜ਼ਾਂ 'ਚ।
ਮਿਸਲਾਂ।
ਔਰ ਉਹਨੇ ਇਹ ਵੀ ਨਹੀਂ ਕਿਹਾ ਮੇਰਾ ਰਾਜ ਆ ਕਦੇ ਰਣਜੀਤ ਸਿੰਘ ਨੇ। ਉਹ ਕਹਿੰਦਾ Guru ਦਾ ਰਾਜ ਹੈ, ਸੰਗਤ ਦਾ ਰਾਜ ਹੈ, ਮੈਂ ਤਾਂ ਪਹਿਰੇਦਾਰ ਹਾਂ। ਉਹਨੇ ਕਦੇ ਤਖਤ ਤੇ ਨਹੀਂ ਬੈਠਿਆ, ਤਾਜ ਨਹੀਂ ਪਾਇਆ ਸਿਰ ਤੇ। ਇਹ ਤਾਂ ਇਹ ਬੇਈਮਾਨ ਹੁਣ ਕਹਿੰਦੇ ਨੇ, ਜਿਹੜੇ ਬੇਈਮਾਨ ਨਵੇਂ ਪੈਦਾ ਹੋਏ ਨੇ, ਇਹਨਾਂ ਨੂੰ ਪਤਾ ਵੀ ਖਾਲੀ ਸਾਨੂੰ ਪਤਾ Sikhi ਦਾ ਕਿਸੇ ਨੂੰ ਪਤਾ ਹੀ ਨਹੀਂ। ਇਹ ਜਿਹੜਾ ਬੋਲੂਗਾ ਅਸੀਂ ਉਹਨੂੰ ਚੁੱਪ ਕਰਾ ਦਾਂਗੇ ਧੱਕੇ ਨਾਲ, ਜਿਵੇਂ ਭਿੰਡਰਾਂ ਵਾਲੇ ਹੋਰ ਨੇ ਅੱਤਵਾਦੀ, ਕਿਵੇਂ ਪਰ ਕਰਾ ਦੇਣਗੇ ਚੁੱਪ? ਇਹ ਇਹਨਾਂ ਦੀ ਬੋਲਤੀ ਬੰਦ ਕਰ ਦੇਣਗੇ, ਠੰਡੇ ਕਰ ਦੇਣਗੇ ਬੋਲਣ ਤੇ, ਸਾਰੀ ਦੁਨੀਆ ਨੂੰ ਬੋਲਤੀ ਬੰਦ ਕਰ ਦੇਣਗੇ ਇਹ। ਉਹ ਗੱਲ ਅਲੱਗ ਆ ਵੀ ਸਿਆਸੀ ਪਾਰਟੀਆਂ ਨੇ ਇਹ ਸਿਆਸੀ ਮੁਫਾਦ ਖਾਤਰ ਇਹ ਨਾਅਰੇ ਲਾਉਂਦੇ ਨੇ, ਉਹ ਗੱਲ ਅਲੱਗ ਹੈ। ਇਹਨਾਂ ਦਾ ਟੀਚਾ ਛੋਟਾ ਹੈ, ਏਜੰਸੀਆਂ ਇਹਨਾਂ ਤੇ ਲਾਉਂਦੀਆਂ ਨਾਅਰੇ, ਪੈਸੇ ਮਿਲਦੇ ਨੇ, ਕਰੀ ਜਾਣ। ਪਰ ਸੱਚ ਦਾ ਪ੍ਰਚਾਰ ਸਾਡਾ ਕਿਵੇਂ ਰੋਕ ਦੇਣਗੇ? Khalsa ਤਾਂ ਅਸੀਂ ਹਾਂ। Khalsa ਹੈ ਕੌਣ? ਰਾਜ ਕਰੇਗਾ Khalsa ਦਾ ਮਤਲਬ ਹੈ ਉਸ ਵੇਲੇ ਦੇ ਲੋਕਾਂ ਨੂੰ ਕਿਹਾ ਜਿਨ੍ਹਾਂ ਦਾ ਰਾਜ ਸੀ ਵੀ ਰਾਜ ਤੁਹਾਡਾ ਨਹੀਂ ਹੈ। Gurbani ਕਹਿੰਦੇ ਕੋਈ ਹਰ ਸਮਾਨ ਨਹੀਂ ਰਾਜਾ। ਰਾਜਾ ਤਾਂ ਇੱਥੇ ਹੀ ਨਹੀਂ ਕੋਈ।
ਹੁਣ ਪਤਾ ਲੱਗੂ ਰਾਜ ਕਰੇਗਾ ਖਾਲਸੇ ਦਾ ਮਤਲਬ ਕੀ ਹੈ। Gurbani ਦਾ ਇੱਥੇ ਤੇ ਰਾਜੇ ਨੂੰ ਰਾਜਾ ਮੰਨਦੀ ਹੋਣੀ। ਕੋਈ ਹਰ ਸਮਾਨ ਨਹੀਂ ਰਾਜਾ। ਇਹ ਭੂਪਤ, ਇਹ ਭੂਪਤ ਦਾ ਮਤਲਬ ਹੈ ਥੋੜੀ ਬਹੁਤੀ ਜ਼ਮੀਨ ਦੇ ਟੁਕੜੇ ਦੇ ਉੱਤੇ ਕਾਬਜ ਨੇ, ਮਾਲਕ ਨੇ, ਭੂਪਤੀ ਨੇ।
ਮਾਲਕ। ਠੀਕ ਹੈ ਜੀ। ਭੂਪਤੀ ਨੇ ਬੇਸਿਕਲੀ।
ਇਹ ਭੂਪਤੀ ਸਭ ਦਿਵਸ ਚਾਰ ਕੇ ਚਾਰ ਚਾਰ ਦਿੰਦੇ ਨੇ ਮਹਿਮਾਨ। ਝੂਠੇ ਕਰਤੱਵ, ਝੂਠਾ ਦਾਅਵਾ ਕਰਦੇ ਨੇ ਅਸੀਂ ਰਾਜੇ ਹਾਂ। ਤੇ ਰਾਜ ਤਾਂ ਉਹਦਾ ਜਿਹਦਾ ਹੁਕਮ ਚੱਲਦਾ, ਜਿਹਦੇ ਹੁਕਮ ਨਾਲ ਸੂਰਜ ਘੁੰਮਦਾ ਚੱਲਦਾ, ਜਿਹਦੇ ਹੁਕਮ ਨਾਲ ਦਿਨ ਰਾਤ ਚੱਲਦੇ ਨੇ, ਜਿਹਦੇ ਹੁਕਮ ਨਾਲ ਮੀਂਹ ਪੈਂਦਾ, ਜਿਹਦੇ ਹੁਕਮ ਨਾਲ ਹਵਾ ਚੱਲਦੀ ਹੈ, ਉਹ ਹੈ ਰਾਜ ਉਹਦਾ। ਪਰ ਜਿਹਦੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ ਹੈ, ਰਾਜ ਤਾਂ ਉਹਦਾ। ਜਿਹਦੇ ਹੁਕਮ ਦੇ ਵਿੱਚ ਸਾਰੀ 84 ਲੱਖ ਜੀਵ ਹੈ, ਉਹ ਹੈ ਰਾਜਾ। ਉਹ ਕਰੇਗਾ ਰਾਜ, ਉਹਨੂੰ ਹਟਾ ਕੇ ਦਿਖਾਓ, ਉਹਦਾ ਰਾਜ ਖੋਹ ਕੇ ਦਿਖਾਓ ਕੋਈ। ਆਹ ਇਹਦਾ ਮਤਲਬ ਹੈ। ਕਰੇਗਾ ਦਾ ਮਤਲਬ ਕਰਦਾ ਹੀ ਰਹੇਗਾ, ਕਰਤਾ ਰਹਾ ਹੈ,
ਸ਼ਾਸ਼ਵਤ ਹੈ।
ਕਰਤਾ ਰਹਾ ਹੈ, ਕਰ ਰਹਾ ਹੈ, ਕਰਤਾ ਹੀ ਰਹੇਗਾ। ਇਹਦਾ ਮਤਲਬ ਇਹ ਹੈ।
ਹੂੰ।
ਜਾਂ ਫਿਰ ਆ ਗਿਆ ਰਾਜਾ ਸਤਯੁਗ ਦਾ ਰਾਜ
ਜੀ।
ਫਰਜ਼ ਕੀਤਾ,
ਹੂੰ।
ਵਿਅਕਤੀਆਂ ਦਾ ਰਾਜ ਆ ਗਿਆ।
ਹੂੰ।
ਫਿਰ ਉਹ ਇਹੋ ਜਿਹਾ ਰਾਜ ਹੋਊਗਾ, ਉਹ ਰਾਜ ਨਹੀਂ ਕਰਨਗੇ, ਉਹ ਸੇਵਾ ਕਰਨਗੇ ਆਪ। ਉਹ ਜੋ ਹੁਕਮ ਹੈ ਪਰਮੇਸ਼ਰ ਦਾ, ਜੋ Gurbani ਹੈ, ਵੇਦ ਹੈ, ਉਹਦੇ ਤੇ ਆਧਾਰਿਤ ਰਾਜ ਕਰਨਗੇ। ਜੋ ਪਰਮੇਸ਼ਰ ਦੇ ਪਰਥਾਏ ਉਹ ਕਰਨਗੇ, ਉਹ ਸੇਵਾ ਕਰਨਗੇ ਸਿਰਫ।
ਹੂੰ।
ਉਹ ਕਹਿੰਦਾ ਸੀ, ਉਸ ਨੂੰ ਕਹਿੰਦਾ ਸੀ ਉਹ ਰਾਜ ਨਹੀਂ ਸੇਵਾ,
ਜੀ। ਜੀ, ਉਹ ਵੀ ਅਰਥ ਗਲਤ ਵਾਲੇ।
ਕਿ ਉਹ ਪੁਲਿਸ ਵਾਲਿਆਂ ਵਾਲੀ ਸੇਵਾ ਥਾਣੇ ਜਾ ਕੇ ਕਰਦੇ ਨਹੀਂ ਹੁੰਦੇ, ਉਹ ਨਹੀਂ ਸੇਵਾ ਹੁੰਦੀ।
ਮਤਲਬ ਹੂੰ। ਇਹੀ ਗੱਲ ਹੈ, ਬਿਲਕੁਲ ਐਗਜ਼ੈਕਟ ਤੁਸੀਂ।
ਇਹ ਸੇਵਾ ਵੀ ਉਹ ਕਰਦੇ ਜਿਹੜੀ ਪੁਲਿਸ ਵਾਲੇ ਕਰਦੇ ਨੇ। ਪੁਲਿਸ ਦਾ ਰਾਜ ਹੈ, ਪੁਲਿਸ ਜਿਹੜੀ ਸੇਵਾ ਕਰਦੀ ਹੈ ਉਹ ਕਰਦੇ ਨੇ। ਉਹੀ ਕੀਤਾ ਇਹਨਾਂ ਨੇ। ਬਾਈਬਲ ਉੱਤੇ ਗੋਲੀ ਨਹੀਂ ਚਲਾਈ, ਜਾਤੇ ਗੋਲੀ ਚਲਾਈ ਜਾਂ ਜਾਤੇ ਅੱਖਾਂ ਖੁੱਲੀਆਂ ਨੇ ਵੀ ਇਹ ਸਿੱਖ ਨੇ ਕੀ ਨੇ।
ਹੂੰ।
ਅਸੀਂ ਬਥੇਰਾ ਚਿਰ ਦੇ ਕਹਿੰਦੇ ਸਿੱਖ ਨਹੀਂ, ਇਹ ਕਿਹੜਾ ਸੁਣਿਆ ਇਹਨਾਂ ਨੇ।
ਹੂੰ।
ਔਰ ਇਹਨਾਂ 'ਚ ਵੀ ਜਿਹੜੇ ਬੈਠੇ ਨੇ ਇਹ ਵੀ ਸਿਆਸੀ ਉਹਨੇ ਸਿੱਖ, ਇਹ ਵੀ ਪਤਾ ਲੱਗੂ ਦੂਏ ਨੂੰ ਰਾਜ ਦੇ ਤਾਂ ਉਹ ਵੀ ਉਹੋ ਜਿਹਾ ਨਿਕਲੂ। Sikhi ਸੁੱਖੀ ਇਹਨਾਂ 'ਚ ਨਹੀਂ ਹੈ। ਜਿਹਦੇ 'ਚ ਰਾਜ ਦੀ ਇੱਛਾ Sikhi 'ਚ ਹੈ ਨਹੀਂ ਉਹਦੀ ਇੱਛਾ ਬਿਲਕੁਲ ਵੀ। ਜਿੱਥੇ ਰਾਜ ਦੀ ਇੱਛਾ ਹੈ, ਮਾਇਆ ਦੀ ਇੱਛਾ, ਉੱਥੇ Sikhi ਨਹੀਂ ਹੋ ਸਕਦੀ, ਕੋਈ ਵੀ ਹੋ ਚਾਹੇ। ਇਹ ਤਾਂ ਮੈਂ ਗੱਲਾਂ ਨੇ। Sikhi ਤਾਂ ਉੱਥੇ ਹੈ ਜਿਹਨੇ ਤਨ ਮਨ ਧਨ ਸਭ ਸੌਂਪ ਗੁਰ ਕੋ, ਜਿਹਨੇ ਸਭ ਕੁਝ ਦੇ ਦਿੱਤਾ ਪਰਮਾਰਥ ਵਿੱਚ, ਉਹ ਸਿੱਖ ਹੈ। ਇੱਥੇ ਲੈਣ ਨੂੰ ਆ ਸਭ ਕੁਝ, ਇਹ ਸਿੱਖ ਕਿੱਥੇ?
ਹੂੰ।
ਇਸ ਕਰਕੇ Sikhi ਦਾ ਜਿਹੜੀ ਹੈ ਨਾ, ਭਗਤਾਂ ਤੇ ਸਾਰੀਆਂ ਜੋੜ ਕਦੇ ਨਾ ਆਇਆ। ਉਹ Sikhi ਦਾ ਇਹਨਾਂ ਦਾ ਤਾਂ ਮੇਲ ਹੀ ਨਹੀਂ ਕਿਤੇ। ਔਰ ਇਹ ਜਿਹੜੇ ਸਿੱਖ ਨੇ ਸਾਰੇ Gurmat ਨੂੰ ਮੰਨ ਲੂ ਦੁਨੀਆ, ਇਹ ਸਭ ਤੋਂ ਬਾਅਦ ਚ ਮੰਨਣਗੇ, ਕਿਉਂਕਿ ਸਿੱਧੀ ਟੱਕਰ ਹੈ ਇਹਨਾਂ ਦੀ। ਰੋਜ਼ Gurbani ਸੁਣਦੇ ਨੇ, ਕਿੰਨੀਆਂ ਪੁਸ਼ਤਾਂ ਤੋਂ ਸੁਣ, ਇਹਨਾਂ ਨੇ Gurbani ਨਹੀਂ ਮੰਨੀ, ਨਾ ਇਹ ਮੰਨਣ, ਇਹਨਾਂ ਤੇ ਕੋਈ ਅਸਰ ਨਹੀਂ ਹੋਣਾ। ਹਾਂ, ਜਾਟ ਕਹਿੰਦੇ ਨੇ ਅਸੀਂ ਸਿੱਖ ਬਣਨਾ, ਉਹ ਬਣ ਜਾਣਗੇ। ਮੁਸਲਮਾਨ ਕਹਿੰਦੇ ਨੇ ਬਣਨਾ, ਉਹ ਬਣ ਜਾਣਗੇ ਫਟਾਫਟ। ਅੰਦਰੋਂ ਚਾਹੇ ਨਾ ਵੀ ਬਦਲਣਾ, ਪਰ ਇਹੋ ਜਿਹੀ ਉਹ ਨਹੀਂ ਕਰਦੇ ਜਿਹੇ ਜਿਹੇ ਇਹ ਨੇ। ਦੁਨੀਆ ਨੇ ਸਿੱਖ ਬਣ ਜਾਣਾ, ਇਹਨਾਂ ਨੇ ਪਿੱਛੇ ਰਹਿ ਜਾਣਾ।
ਮਨੋਂ ਬਦਲਾਵ ਹੈ ਸਿੱਖ, ਮਨੋਦਸ਼ਾ।
ਓਹੋ, ਸ੍ਰੀ ਚੰਦ ਹੈ ਜਿਹੜਾ,
ਜੀ ਜੀ ਬਾਪੂ ਜੀ।
ਜੇ ਖਜੂਰ ਦੇ ਉੱਤੇ ਪਿੱਪਲ ਪੈਦਾ ਹੋ ਜਾਣਾ,
ਹੂੰ।
ਖਜੂਰ ਨੂੰ ਖਾ ਜਾਂਦਾ। ਖਜੂਰ ਦਾ ਪੇੜ ਹੁੰਦਾ ਨਾ, ਉਹਦੇ ਪੰਛੀ ਬਹਿ ਗਏ,
ਹਾਂਜੀ ਬਾਪੂ ਜੀ। ਹਾਂਜੀ।
ਉਹ ਕਿਤੇ ਉਹਨੇ ਜਿਹੜਾ ਸੀ ਪਿੱਪਲ ਦਾ ਫਲ ਖਾਧਾ ਹੁੰਦਾ ਜਾਂ ਬਰੋਟੇ ਦਾ ਫਲ, ਉਹਦੇ ਅੰਦਰ ਹੁੰਦਾ ਉਹ ਬੀਜ, ਉੱਤੇ ਕਰਕੇ ਬਿੱਠ ਕਰ ਦਿੰਦਾ, ਉੱਥੇ ਫਸ ਜਾਂਦਾ।
ਬਿਠਾ ਜੀ। ਹੂੰ ਹੂੰ। ਜੀ।
ਖਜੂਰ ਦੇ ਵਿੱਚ ਜਿੱਥੇ ਹੁੰਦਾ ਵੱਢਿਆ ਹੋਇਆ, ਉੱਥੇ ਮਿੱਟੀ ਪਈ ਹੁੰਦੀ ਹੈ ਥੋੜ੍ਹੀ ਬਹੁਤੀ, ਉੱਥੇ ਪੈਦਾ ਹੋ ਜਾਂਦਾ।
ਹਾਂਜੀ ਹਾਂਜੀ। ਹੂੰ। ਉੱਗ ਜਾਂਦਾ, ਹਾਂਜੀ।
ਹੌਲੀ ਹੌਲੀ ਉਹ ਸਾਰੇ ਖਜੂਰ ਨੂੰ ਖਾ ਜਾਂਦਾ, ਉਹ 'ਚੋਂ ਪੈਦਾ ਹੋ ਖਾ ਜਾਂਦਾ ਨਾ।
ਹੂੰ।
ਐਵੇਂ ਸ੍ਰੀ ਚੰਦ ਖਾ ਗਿਆ ਬ੍ਰਹਮ ਬੂਟਾ, ਪਿੱਪਲ, ਪਿੱਪਲ ਹੈ ਨਾ, ਖਾ ਗਿਆ ਨਾ Sikhi ਦੇ ਬੂਟੇ ਨੂੰ ਸਾਰੇ ਨੂੰ,
ਬਿਲਕੁਲ। ਹੂੰ
ਸਾਰੀ ਉਹ ਲਪੇਟ ਕੇ ਬ੍ਰਹਮ ਬੂਟਾ ਖੜਾ ਨਹੀਂ ਉੱਪਰ ਇਹ ਉਹ ਪਿੱਪਲ ਹੈ ਜਿਹੜਾ ਖਜੂਰ ਨੂੰ ਖਾ ਗਿਆ।
ਹੂੰ
ਸਾਧੂ ਜੀਵਨ ਕਠਣ ਹੈ ਜੈਸੇ ਪੇੜ ਖਜੂਰ, ਖਜੂਰ ਨੂੰ ਲੱਗਦੀਆਂ ਖਜੂਰਾਂ ਮਿੱਠੀਆਂ,
ਹੂੰ
ਪਰ ਕੰਡਿਆਂ ਦੇ ਵਿੱਚ ਦੀ ਜਾ ਕੇ ਤੋੜਨੇ ਪੈਂਦੇ ਨੇ ਖਜੂਰ। ਐਵੇਂ ਨਹੀਂ Sikhi ਲੱਭਦੀ, ਪਹਿਲਾਂ ਮਰਨ ਕਬੂਲਣਾ ਪੈਂਦਾ। ਜਿਹਨੂੰ Sikhi ਮਿਲੀ ਹੈ ਤਲਵਾਰ ਦੀ ਧਾਰ ਤੇ ਚੱਲਣਾ ਪੈਂਦਾ। ਸਾਧੂ ਜੀਵਨ ਕਠਨ ਹੈ ਜੈਸੇ ਪੇੜ ਖਜੂਰ, ਚੜ੍ਹੇ ਤੋਂ ਚਾਖੇ ਪ੍ਰੇਮ ਰਸ, ਗਿਰੇ ਤੋਂ ਚਕਨਾ ਚੂਰ। ਜੇ ਗਿਰ ਜਵੇ
ਹੂੰ
ਇਹ ਉਹ ਖਜੂਰ ਨੂੰ ਇੱਕ ਫਲ ਮਿੱਠਾ ਹੁੰਦਾ ਨਾ, ਮਿੱਠੀ ਖਜੂਰ ਹੁੰਦੀ ਹੈ ਮਿੱਠੀ, ਰੱਬ ਖਜੂਰੀ ਮਿੱਠੀਆਂ, ਰੱਬ ਨਾਲ ਕੀਤਾ ਖਜੂਰਾਂ ਨੂੰ ਕੰਪੈਰੀਜ਼ਨ।
ਹੂੰ
ਖਜੂਰ ਦਾ ਪੇੜ Gurmat ਦਾ ਪੇੜ ਹੈ,
ਹੂੰ।
ਖਾ ਗਿਆ ਨਾ ਪਿੱਪਲ, ਘਰ ਪੈਦਾ ਹੋ ਕੇ ਖਾ ਗਿਆ,
ਬਿਲਕੁਲ ਸਹੀ।
ਘਰ ਪੈਦਾ ਹੋਇਆ ਨਾ, ਖਜੂਰ ਦੇ ਵਿੱਚ ਪੈਦਾ ਹੋਇਆ ਨਾ ਘਰ, ਖਾ ਗਿਆ ਨਾ, ਬਸ ਖੜਾ ਪਿੱਪਲ, ਪੱਟ ਕੇ ਦਿਖਾਓ ਅੰਮ੍ਰਿਤਸਰ 'ਚ, ਸਾਰੀ Sikhi ਖਾ ਗਿਆ।
ਹੂੰ। ਕਰ ਕਰ।
ਹੁਣ ਪਿੱਪਲ ਆਪੇ ਸੁੱਕ ਜੂਗਾ। ਹੁਣ ਪਿੱਪਲ ਖਤਮ, ਛੱਡੇ ਨਹੀਂ ਪਿੱਪਲ ਲੋਕਾਂ ਨੇ।
ਹੂੰ
ਪਿੱਪਲ ਤੁਹਾਨੂੰ ਦੇਖਣਾ ਹੀ ਨਹੀਂ, ਕਿਤੇ ਲੱਭਣਾ ਹੀ ਨਹੀਂ ਪਿੱਪਲ। ਹੁਣ ਦੁਬਾਰਾ ਜਿਹੜੇ ਪਿੱਪਲ ਲਾਉਣਗੇ, ਇਸ ਕਰਕੇ ਨਹੀਂ ਲਾਉਣਗੇ ਉਹ ਵੀ ਪੂਜਾ ਕਰਨੀ ਹੈ, ਇਸ ਕਰਕੇ ਲਾਉਣਗੇ ਵੀ ਇਹ ਭਾਈ ਆਕਸੀਜਨ ਪੈਦਾ ਕਰਦਾ।
ਹੂੰ ਹੂੰ
ਸਾਇੰਟੀਫਿਕ ਤਰੀਕੇ ਨਾਲ ਲਾਉਣਗੇ, ਪੂਜਾ ਦੇ ਤਰੀਕੇ ਨਾਲ ਨਹੀਂ ਲਾਉਂਦੇ।
ਬਿਲਕੁਲ ਬਾਪੂ ਜੀ।
ਇਹਦੀ ਪੂਜਾ ਕਰੋ ਲੋੜ ਵਾਸਤੇ, ਇਹ ਸਾਨੂੰ ਆਕਸੀਜਨ ਦਿੰਦਾ। ਤੇ ਮੈਸਾਂ ਵੀ ਅਸੀਂ ਡੰਗਰ ਨਹੀਂ ਪਾਲਦੇ, ਦੁੱਧ ਦਿੰਦੇ ਨੇ।
ਹੂੰ ਹੂੰ ਹੂੰ
ਗਾਇਆਂ ਨਹੀਂ ਪਾਲਦੇ, ਮੱਝਾਂ ਨਹੀਂ ਪਾਲਦੇ, ਬੱਕਰੀਆਂ ਨਹੀਂ ਪਾਲਦੇ, ਫਸਲਾਂ ਨਹੀਂ ਪਾਲਦੇ, ਉਹ ਤਾਂ ਸਾਨੂੰ ਬੈਨੀਫਿਟ ਹੈ।
ਜ਼ਰੂਰ ਜੀ, ਸੰਸਾਰੀ ਜ਼ਰੂਰਤਾਂ ਨੇ ਬਾਪੂ ਜੀ।
ਉਸ ਐਂਗਲ ਤੋਂ ਕਰਾਂਗੇ, ਪੂਜਾ ਦੇ ਐਂਗਲ ਤੋਂ ਨਹੀਂ ਕਰਦੇ। ਇਹਨਾਂ ਨੇ ਹਰ ਚੀਜ਼ ਨੂੰ ਪੂਜਾ ਨਾਲ ਜੋੜਤਾ ਲਿਜਾ ਕੇ ਮਾਇਆ ਨੂੰ।